ਹਾਂਜੀ ਦੋਸਤੋ, ਅੱਜ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਹਰਮਨ ਪਿਆਰੀ ਕਹਾਣੀ ਲੈ ਕੇ ਆਏ ਹਾਂ। ਕਹਾਣੀ ਦਾ ਨਾਮ ਹੈ ਸਮੱਸਿਆ ਦਾ ਸਮਾਧਾਨ। ਰਾਜਸਥਾਨ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਭੋਲਾ ਰਾਮ ਨਾਂ ਦਾ ਇੱਕ ਵਿਅਕਤੀ ਵਸਦਾ ਸੀ। ਭੋਲਾ ਰਾਮ ਬਹੁਤ ਹੀ ਸਧਾਰਨ ਸੁਭਾਅ ਵਾਲਾ ਅਤੇ ਮਿਹਨਤੀ ਵਿਅਕਤੀ ਸੀ, ਪਰ ਜੀਵਨ ਵਿੱਚ ਵਾਰ-ਵਾਰ ਆਉਣ ਵਾਲੀਆਂ ਮੁਸ਼ਕਲਾਂ ਨੇ ਉਸ ਨੂੰ ਅੰਦਰੋਂ-ਅੰਦਰੀ ਉਜਾੜ ਕੇ ਰੱਖ ਦਿੱਤਾ ਸੀ। ਕਦੇ ਆਰਥਿਕ ਤੰਗੀ, ਕਦੇ ਪਰਿਵਾਰਕ ਝਗੜੇ, ਕਦੇ ਸਮਾਜ ਵੱਲੋਂ ਤਿਰਸਕਾਰ। ਲੱਗਦਾ ਸੀ ਕਿ ਸਮੱਸਿਆਵਾਂ ਤਾਂ ਉਸ ਦਾ ਪਿੱਛਾ ਹੀ ਨਹੀਂ ਛੱਡਦੀਆਂ। ਹਰ ਰੋਜ਼ ਹੋਰ ਚਿੰਤਤ ਅਤੇ ਉਦਾਸ ਰਹਿਣ ਲੱਗ ਪਿਆ। ਇੱਕ ਦਿਨ ਪਿੰਡ ਵਿੱਚ ਖ਼ਬਰ ਫੈਲ ਗਈ ਕਿ ਕੁਝ ਸਾਧ ਸੰਤ ਆਪਣੀ ਮੰਡਲੀ ਨਾਲ ਪਿੰਡ ਆਏ ਹੋਏ ਹਨ। ਉਹ ਨਾ ਸਿਰਫ਼ ਯੋਗ ਸਾਧਨਾ ਕਰਦੇ ਹਨ, ਸਗੋਂ ਜੀਵਨ ਦੀਆਂ ਥੋੜ੍ਹੀਆਂ ਮੁਸ਼ਕਲਾਂ ਗੱਲਾਂ ਨੂੰ ਵੀ ਬਹੁਤ ਹੀ ਆਸਾਨ, ਸਧਾਰਨ ਭਾਸ਼ਾ ਵਿੱਚ ਸਮਝਾਉਂਦੇ ਹਨ। ਇਹ ਸੁਣ ਕੇ ਭੋਲਾ ਰਾਮ ਦੇ ਮਨ ਵਿੱਚ ਆਸ ਦੀ ਇੱਕ ਕਿਰਨ ਜਾਗੀ। ਉਸ ਨੇ ਸੋਚਿਆ, ਸ਼ਾਇਦ ਇਹ ਸੰਤ ਉਸ ਦੀਆਂ ਸਮੱਸਿਆਵਾਂ ਦਾ ਕੋਈ ਹੱਲ ਦੱਸ ਸਕਣ। ਅਗਲੇ ਦਿਨ ਉਹ ਸਾਧੂਆਂ ਦੀ ਸ਼ਰਨ ਵਿੱਚ ਗਿਆ। ਮੁੱਖ ਸੰਤ ਮਹਾਰਾਜ ਇੱਕ ਸ਼ਾਂਤ, ਪ੍ਰਭਾਵਸ਼ਾਲੀ ਅਤੇ ਗੰਭੀਰ ਵਿਅਕਤੀ ਸਨ। ਭੋਲਾ ਰਾਮ ਨੇ ਉਹਨਾਂ ਨੂੰ ਪ੍ਰਣਾਮ ਕੀਤਾ ਤੇ ਆਖਿਆ, "ਹੇ ਮਹਾਰਾਜ, ਮੇਰੇ ਜੀਵਨ ਵਿੱਚ ਇੰਨੀਆਂ ਸਮੱਸਿਆਵਾਂ ਹਨ ਕਿ ਹੁਣ ਤਾਂ ਜੀਣ ਦੀ ਆਸ ਵੀ ਛੱਡ ਦਿੱਤੀ ਹੈ। ਲੱਗਦਾ ਹੈ ਜਿਵੇਂ ਸਾਰੀ ਦੁਨੀਆ ਦੀਆਂ ਮੁਸ਼ਕਲਾਂ ਮੇਰੇ ਹਿੱਸੇ ਆ ਗਈਆਂ ਹਨ। ਕਿਰਪਾ ਕਰਕੇ ਮੇਰੀ ਮਦਦ ਕਰੋ।" ਸਾਧੂ ਮਹਾਰਾਜ ਕੁਝ ਸਮਾਂ ਚੁੱਪ ਰਹੇ, ਫਿਰ ਆਖਣ ਲੱਗੇ, "ਭੋਲਾ ਰਾਮ, ਕੱਲ੍ਹ ਸਵੇਰੇ ਦੁਬਾਰਾ ਆਇਓ, ਤਦ ਮੈਂ ਤੇਰੀਆਂ ਸਮੱਸਿਆ ਦਾ ਹੱਲ ਦੱਸਾਂਗਾ।" ਭੋਲਾ ਰਾਮ ਅਗਲੇ ਦਿਨ ਸਵੇਰੇ ਸਮੇਂ ਸਾਧੂ ਕੋਲ ਪਹੁੰਚ ਗਿਆ। ਸੰਤ ਨੇ ਕਿਹਾ, "ਸਾਡੀ ਮੰਡਲੀ ਕੋਲ 100 ਊਠ ਹਨ। ਅੱਜ ਰਾਤ ਨੂੰ ਇਹਨਾਂ ਦੀ ਰਖਵਾਲੀ ਕਰਨੀ ਹੈ। ਜਦੋਂ ਸਾਰੇ ਊਠ ਇਕੱਠੇ ਬੈਠ ਜਾਣ, ਤਦ ਤੂੰ ਸੌਈਂ।" ਭੋਲਾ ਰਾਮ ਨੂੰ ਇਹ ਕੰਮ ਆਸਾਨ ਲੱਗਾ। ਉਸ ਨੇ ਸੋਚਿਆ, ਸਿਰਫ਼ ਊਠਾਂ ਨੂੰ ਬਿਠਾਉਣਾ ਹੈ, ਇਹ ਤਾਂ ਔਖਾ ਕੰਮ ਨਹੀਂ। ਰਾਤ ਹੋਈ, ਉਹ ਊਠਾਂ ਦੀ ਰਖਵਾਲੀ ਕਰਨ ਵਿੱਚ ਲੱਗ ਗਿਆ। ਸ਼ੁਰੂ ਵਿੱਚ ਕੁਝ ਊਠ ਬੈਠੇ ਹੋਏ ਸਨ, ਕੁਝ ਖੜ੍ਹੇ। ਜੋ ਖੜ੍ਹੇ ਹੋਏ ਸਨ, ਉਹਨਾਂ ਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ। ਜਿਵੇਂ ਹੀ ਉਹ ਊਠ ਬੈਠੇ, ਪਹਿਲਾਂ ਤੋਂ ਬੈਠੇ ਕੁਝ ਊਠ ਉਹ ਖੜ੍ਹੇ ਹੋ ਗਏ। ਇਹ ਚੱਕਰ ਸਾਰੀ ਰਾਤ ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਜਦ ਉਹ ਇੱਕ ਊਠ ਨੂੰ ਬਿਠਾਉਂਦਾ ਤਾਂ ਦੂਜਾ ਊਠ ਖੜ੍ਹਾ ਹੋ ਜਾਂਦਾ। ਪੂਰੀ ਰਾਤ ਉਹ 100 ਦੇ 100 ਊਠਾਂ ਨੂੰ ਇਕੱਠੇ ਬੈਠਿਆਂ ਨਹੀਂ ਦੇਖਿਆ। ਥੱਕ ਹਾਰ ਕੇ ਬੇਚੈਨੀ ਵਿੱਚ ਰਾਤ ਲੰਘ ਗਈ। ਸਵੇਰੇ ਉਹ ਸੰਤ ਮਹਾਰਾਜ ਕੋਲ ਗਿਆ। ਸੰਤ ਨੇ ਹੱਸ ਕੇ ਪੁੱਛਿਆ, "ਕਿਹੋ ਜਿਹੀ ਰਾਤ ਰਹੀ, ਆਰਾਮ ਮਿਲਿਆ?" ਭੋਲਾ ਰਾਮ ਥੱਕੀ ਹੋਈ ਆਵਾਜ਼ ਵਿੱਚ ਆਖਣ ਲੱਗਾ, "ਮਹਾਰਾਜ, ਸਾਰੀ ਰਾਤ ਜਾਗਿਆ। ਊਠ ਕਦੇ ਵੀ ਇਕੱਠੇ ਵੇਲੇ ਨਹੀਂ ਬੈਠੇ। ਜਦ ਮੈਂ ਇੱਕ ਨੂੰ ਬਿਠਾਉਂਦਾ ਸੀ, ਦੂਜਾ ਊਠ ਖੜ੍ਹਾ ਹੋ ਜਾਂਦਾ। ਕਦੇ ਵੀ ਨਹੀਂ ਹੋਇਆ।